ਅੱਜ ਆਪਣਾ ਸਾਰਿਆਂ ਦਾ ਇਕੱਠੇ ਹੋਣ ਦਾ ਜਿਹੜਾ ਮਕਸਦ ਹੈ, ਮੇਰੇ ਤੋਂ ਪਹਿਲਾਂ ਵੀ ਦੱਸਿਆ ਗਿਆ, ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ ਕਿ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਭਰਤੀ ਕਮੇਟੀ ਬਣਾਈ ਗਈ ਸੀਗੀ, 7 ਮੈਂਬਰ ਸੀਗੇ, 2 ਅਸਤੀਫਾ ਦੇ ਗਏ ਤੇ ਪੰਜਾਂ ਨੂੰ ਆਦੇਸ਼ ਹੋਇਆ ਸਾਨੂੰ ਕਿ ਤੁਸੀਂ ਸ਼੍ਰੋਮਣੀ akali dal ਦੀ ਪੁਨਰ ਸੁਰਜੀਤੀ ਦੇ ਲਈ ਭਰਤੀ ਦਾ ਕੰਮ ਆਰੰਭ ਕਰੋ। ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਨ ਉਪਰੰਤ ਇਹ ਕਾਰਜ ਜਿਹੜੀ ਸੇਵਾ ਸਾਨੂੰ ਲੱਗੀ ਅਸੀਂ ਸ਼ੁਰੂ ਕੀਤੀ ਆ ਅਤੇ ਸਮੁੱਚੇ ਪੰਜਾਬ ਦੇ ਵਿੱਚੋਂ, ਹਰ ਹਲਕੇ ਦੇ ਵਿੱਚੋਂ, ਹਰ ਜ਼ਿਲ੍ਹੇ ਦੇ ਵਿੱਚੋਂ ਬਹੁਤ ਵੱਡਾ ਸੰਗਤ ਦਾ ਜਿਹੜਾ ਸਹਿਯੋਗ ਮਿਲ ਰਿਹਾ, ਕਿਉਂਕਿ ਸ਼੍ਰੋਮਣੀ akali dal ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਆ। 1920 ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਸੰਸਥਾ ਹੋਂਦ ਦੇ ਵਿੱਚ ਆਈ, ਸਾਡੇ ਗੁਰੂ ਘਰਾਂ ਦੀ ਸੇਵਾ ਸੰਭਾਲ ਦੇ ਲਈ ਅਤੇ ਸਿੱਖ ਕੌਮ ਦੇ ਮਸਲਿਆਂ ਦੀ ਰਾਖੀ ਕਰਨ ਦੇ ਲਈ। ਸਾਡੇ ਵਡੇਰਿਆਂ ਨੇ, ਸਾਡੇ ਬਜ਼ੁਰਗਾਂ ਨੇ, ਜਿਹੜੇ ਸ਼੍ਰੋਮਣੀ akali dal ਦੇ ਆਗੂ ਰਹੇ, ਪ੍ਰਧਾਨ ਰਹੇ, ਉਹਨਾਂ ਨੇ ਬੜਾ ਲੰਬਾ ਸਮਾਂ ਨਿਸਵਾਰਥ ਤੇ ਨਿਸ਼ਕਾਮ ਸੇਵਾ ਇਸ ਪਾਰਟੀ ਦੀ ਕੀਤੀ ਅਤੇ ਪੰਜਾਬ ਅਤੇ ਪੰਥ ਦੇ ਮਸਲਿਆਂ ਲਈ ਬੜੀਆਂ ਵੱਡੀਆਂ ਲੜਾਈਆਂ ਲੜੀਆਂ, ਚਾਹੇ ਉਹਨਾਂ ਨੂੰ ਮੋਰਚੇ ਲਾਉਣੇ ਪਏ, ਗ੍ਰਿਫਤਾਰੀਆਂ ਦੇਣੀਆਂ ਪਈਆਂ, ਸੋ ਹਰ ਤਰ੍ਹਾਂ ਦੀਆਂ ਲੜਾਈਆਂ ਲੜੀਆਂ ਤੇ ਲੰਬਾ ਸਮਾਂ ਸ਼੍ਰੋਮਣੀ akali dal ਨੇ ਪੰਜਾਬ ਅਤੇ ਪੰਥ ਦੀ ਅਗਵਾਈ ਕੀਤੀ ਅਤੇ ਲੋਕਾਂ ਦਾ, ਖਾਸ ਤੌਰ ਤੇ ਸਿੱਖ ਕੌਮ ਦਾ ਭਰੋਸਾ ਜਿਹੜਾ ਇਸ ਸੰਸਥਾ ਤੇ ਹਮੇਸ਼ਾ ਹੀ ਕਾਇਮ ਰਿਹਾ। ਲੇਕਿਨ ਪਿਛਲੇ ਤਕਰੀਬਨ 10 ਸਾਲਾਂ ਤੋਂ ਸਿੱਖ ਸੰਗਤ ਖਾਸ ਤੌਰ ਤੇ ਅਤੇ ਪੰਜਾਬੀ ਇਸ ਪਾਰਟੀ ਤੋਂ ਜਾਂ ਇਸ ਪਾਰਟੀ ਦੇ ਆਗੂਆਂ ਤੋਂ ਨਾਰਾਜ਼ ਚੱਲੇ ਆ ਰਹੇ ਨੇ। ਕਾਰਨ ਕੀ ਨੇ ਕਿ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਗਲਤੀਆਂ ਹੋਈਆਂ, ਖਾਸ ਤੌਰ ਤੇ ਸ਼੍ਰੋਮਣੀ akali dal ਦੀ ਸਰਕਾਰ ਮੌਕੇ, ਚਾਹੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਚਾਹੇ ਸਿਰਸਾ ਡੇਰੇ ਵਾਲੇ ਨੂੰ ਮਾਫੀ ਦਿੱਤੀ ਗਈ, ਚਾਹੇ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਇਆ ਗਿਆ, ਜਿਹਨੇ ਮਾੜੇ ਦੌਰ ਦੇ ਵਿੱਚ ਸਾਡੇ ਸਿੱਖ ਨੌਜਵਾਨਾਂ ਦੇ ਸ਼ਰੇਆਮ ਝੂਠੇ ਮੁਕਾਬਲੇ ਬਣਾ ਕੇ ਉਹਨਾਂ ਦਾ ਕਤਲੇਆਮ ਕੀਤਾ। ਸੋ ਇਸ ਤਰ੍ਹਾਂ ਦੀਆਂ ਵੱਡੀਆਂ ਗਲਤੀਆਂ ਜਿਹੜੀਆਂ ਹੋਈਆਂ, ਜਿਸ ਕਰਕੇ ਸਮੁੱਚੀ ਸਿੱਖ ਸੰਗਤ, ਪੰਜਾਬੀ ਇਸ ਪਾਰਟੀ ਤੋਂ ਦੂਰ ਹੋਏ। ਲੇਕਿਨ 2 ਦਸੰਬਰ ਨੂੰ ਲੀਡਰਸ਼ਿਪ ਨੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਸਾਰੀਆਂ ਗਲਤੀਆਂ ਮੰਨੀਆਂ, ਸਜ਼ਾ ਵੀ ਭੁਗਤ ਲਈ, ਲੇਕਿਨ ਉਸ ਤੋਂ ਬਾਅਦ ਫੇਰ ਵੱਡੀਆਂ ਗਲਤੀਆਂ ਫੇਰ ਹੋਈਆਂ। ਕਮੇਟੀ ਜਿਹੜੀ ਬਣਾਈ ਗਈ ਸੀ ਉਸ ਨੂੰ ਪ੍ਰਵਾਨ ਨਹੀਂ ਕੀਤਾ ਗਿਆ ਅਤੇ ਤਿੰਨ ਸਿੰਘ ਸਾਹਿਬਾਨ, ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਬੈਠੇ ਨੇ, ਜਥੇਦਾਰ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ, ਤਿੰਨ ਜਥੇਦਾਰ ਸਾਹਿਬਾਨ ਨੂੰ ਧੱਕੇ ਨਾਲ ਹਟਾ ਦਿੱਤਾ ਗਿਆ, ਜਿਸ ਕਰਕੇ ਸਮੁੱਚੀ ਸਿੱਖ ਕੌਮ ਦੇ ਵਿੱਚ ਫੇਰ ਇੱਕ ਬਹੁਤ ਵੱਡਾ ਰੋਸ ਜਿਹੜਾ ਇਸ ਲੀਡਰਸ਼ਿਪ ਦੇ ਖਿਲਾਫ ਫੇਰ ਜਾਗਿਆ। ਸੋ ਕਹਿਣ ਤੋਂ ਭਾਵ ਕਿ ਇੱਕ ਮੌਕਾ ਸੀ 2 ਦਸੰਬਰ ਨੂੰ ਸਮੁੱਚੀ ਲੀਡਰਸ਼ਿਪ ਨੂੰ ਅਤੇ ਸਾਰੇ ਵਰਕਰਾਂ ਨੂੰ ਅਤੇ ਸਾਰੇ ਹੀ ਪੰਥ ਦਰਦੀਆਂ ਨੂੰ ਇਕਜੁੱਟ ਕਰਨ ਦਾ, ਜਿਹੜਾ ਸ਼੍ਰੋਮਣੀ akali dal ਦੇ ਆਗੂਆਂ ਵੱਲੋਂ ਉਹ ਮੌਕਾ ਸੰਭਾਲਿਆ ਨਹੀਂ ਗਿਆ ਅਤੇ ਅੱਜ ਫੇਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਗੀ ਨੇ, ਉਹਨਾਂ ਤੋਂ ਭਗੌੜੇ ਨੇ। ਲੇਕਿਨ ਅੱਜ ਜਿਹੜੀ ਭਰਤੀ ਕਮੇਟੀ ਆ, ਸਾਡੀ ਜਿਹੜੀ ਸੇਵਾ ਲੱਗੀ ਆ, ਸਾਡੀ ਸੇਵਾ ਲੱਗੀ ਆ ਸ਼੍ਰੋਮਣੀ akali dal ਦੀ ਭਰਤੀ ਕਰਨ ਦੀ, ਕਿ ਅਸੀਂ ਸਾਰੇ ਹੀ ਵਰਕਰਾਂ ਨੂੰ ਇਕਜੁੱਟ ਕਰੀਏ, ਸਾਰਿਆਂ ਨੂੰ ਲਾਮਬੰਦ ਕਰੀਏ। ਜੋ ਹੁਕਮਨਾਮਾ ਜਾਰੀ ਹੋਇਆ ਵੀ ਉਹਦੇ ਵਿੱਚ ਸਾਰੇ ਚੁੱਲ੍ਹੇ ਬੰਦ ਕਰਕੇ ਇੱਕ ਜਗ੍ਹਾ ਸਾਰਿਆਂ ਨੂੰ ਇਕੱਠਾ ਕੀਤਾ ਜਾਵੇ, ਤਾਂ ਜੋ ਸ਼੍ਰੋਮਣੀ akali dal ਮੁੜ ਪੰਥ ਅਤੇ ਪੰਜਾਬ ਦੀ ਸਹੀ ਢੰਗ ਦੇ ਨਾਲ ਅਗਵਾਈ ਕਰ ਸਕੇ। ਸੋ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਦੇ ਉਸ ਪਵਿੱਤਰ ਸਥਾਨ ਤੋਂ ਇਹ ਸਾਨੂੰ ਸੇਵਾ ਲੱਗੀ ਆ, ਗੁਰੂ ਸਾਹਿਬ ਮਿਹਰ ਕਰਨ ਕਿ ਅਸੀਂ ਪੂਰੀ ਤਨਦੇਹੀ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ ਆਪਣੀ ਇਸ ਸੇਵਾ ਨੂੰ ਨਿਸਵਾਰਥ ਅਤੇ ਨਿਸ਼ਕਾਮ ਹੋ ਕੇ ਇਸ ਨੂੰ ਅਸੀਂ ਨੇਪਰੇ ਚਾੜ੍ਹ ਸਕੀਏ ਅਤੇ ਦੁਬਾਰਾ ਫੇਰ ਸਮੁੱਚੇ ਪੰਥ ਦਾ ਏਕਾ ਹੋ ਸਕੇ ਅਤੇ ਇਹ ਸੰਸਥਾ ਸਹੀ ਢੰਗ ਦੇ ਨਾਲ ਪੰਜਾਬ ਅਤੇ ਕੌਮ ਦੀ ਅਗਵਾਈ ਕਰ ਸਕੇ। ਸੋ ਕਿਉਂਕਿ ਦਿੱਲੀ ਤੋਂ ਚੱਲਣ ਵਾਲੀਆਂ ਜਿੰਨੀਆਂ ਵੀ ਪਾਰਟੀਆਂ ਨੇ, ਆਪਾਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਵੀ ਜੋ ਸਾਡੇ ਨਾਲ ਧੱਕੇਸ਼ਾਹੀਆਂ ਹੋਈਆਂ, ਸਭ ਤੋਂ ਵੱਧ ਧੱਕੇਸ਼ਾਹੀਆਂ ਕਾਂਗਰਸ ਜਮਾਤ ਨੇ ਕੀਤੀਆਂ। ਚਾਹੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ 84 ਦੇ ਵਿੱਚ, ਕਿਉਂਕਿ ਆ ਜਿਹੜੇ ਆ ਦਿਨ ਸ਼ੁਰੂ ਹੋਣ ਜਾ ਰਹੇ ਨੇ, ਘੱਲੂਘਾਰਾ ਜਿਹੜਾ ਹਫ਼ਤਾ ਮਨਾਇਆ ਜਾ ਰਿਹਾ, ਸੋ ਹਜ਼ਾਰਾਂ ਹੀ ਸਾਡੇ ਜਿਹੜੇ ਸਿੱਖ ਨੌਜਵਾਨ, ਬੀਬੀਆਂ, ਬੱਚੇ, ਬਜ਼ੁਰਗ ਸਾਡੇ ਜਿਹੜੇ ਸ਼ਹੀਦ ਕੀਤੇ ਗਏ, ਸੋ ਉਸ ਨੂੰ ਕਦੇ ਸਿੱਖ ਭੁਲਾ ਨਹੀਂ ਸਕਦੇ। 84 ਦੇ ਵਿੱਚ ਜੋ ਕਤਲੇਆਮ ਹੋਇਆ ਦੂਜੇ ਸੂਬਿਆਂ ਦੇ ਵਿੱਚ, ਦਿੱਲੀ ਸਮੇਤ, ਉਸ ਸਮੇਂ ਦੀ ਸਰਕਾਰ ਨੇ ਕਰਾਇਆ, ਉਹਦੇ ਲਈ ਕਦੇ ਵੀ ਕਾਂਗਰਸ ਨੂੰ ਕਦੇ ਮਾਫ ਨਹੀਂ ਕੀਤਾ ਜਾ ਸਕਦਾ। ਸੋ ਵੱਡੀਆਂ ਜ਼ਿਆਦਤੀਆਂ ਸਾਡੇ ਨਾਲ ਕਾਂਗਰਸ ਜਮਾਤ ਨੇ ਕੀਤੀਆਂ। ਸਾਡਾ ਚੰਡੀਗੜ੍ਹ ਜਿਹੜਾ ਜਿੱਥੇ ਪੰਜਾਬ ਦਾ ਹੱਕ ਸੀ, ਉਹ ਨਹੀਂ ਦਿੱਤਾ। ਸਾਡੇ ਪਾਣੀ ਜਿਹੜੇ ਖੋਹੇ ਗਏ ਪੰਜਾਬ ਦੇ, ਖੋਹ ਕੇ ਦੂਜੇ ਸੂਬਿਆਂ ਦਿੱਤੇ ਗਏ। ਸਿੱਧੇ ਤੌਰ ਤੇ ਕਾਂਗਰਸ ਦੀਆਂ ਪੰਜਾਬ ਅਤੇ ਕੇਂਦਰ ਦੀਆਂ ਸਰਕਾਰਾਂ ਜਿਹੜੀਆਂ ਜ਼ਿੰਮੇਵਾਰ ਰਹੀਆਂ। ਪਿਛਲੇ ਲੰਬਾ ਸਮਾਂ ਸਾਡੀ ਭਾਜਪਾ ਨਾਲ ਸਾਡਾ ਗੱਠਜੋੜ ਰਿਹਾ, ਲੇਕਿਨ ਉਹ ਵੀ ਭਾਜਪਾ ਵੀ ਸਾਡੀਆਂ ਜਿਹੜੀਆਂ ਮੰਗਾਂ ਸੀ ਜਾਂ ਸਾਡੇ ਮਸਲੇ ਸੀ, ਉਹ ਹੱਲ ਨਹੀਂ ਕਰ ਸਕੀ। ਉਹਦੇ ਨਾਲ ਹੀ ਜੇ ਗੱਲ ਕਰੀਏ ਅੱਜ ਜਿਹੜੀ ਸਰਕਾਰ ਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ, ਲੋਕਾਂ ਨੇ 92 ਸੀਟਾਂ ਦਿੱਤੀਆਂ ਤੇ ਲੋਕਾਂ ਨੂੰ ਆਸ ਸੀ ਕਿ ਬਹੁਤ ਵੱਡਾ ਬਦਲਾਅ ਲੈ ਕੇ ਆਉਣਗੇ, ਲੇਕਿਨ ਅੱਜ ਜੋ ਪੰਜਾਬ ਦੇ ਹਾਲਾਤ ਨੇ ਤੁਹਾਡੇ ਸਾਹਮਣੇ ਨੇ। ਅੱਜ ਹਰ ਵਰਗ ਪਛਤਾ ਰਿਹਾ ਸਰਕਾਰ ਨੂੰ ਵੋਟਾਂ ਪਾ ਕੇ। ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕੀਤੀ ਗਈ ਕਿ ਅੱਜ ਕਿਸਾਨਾਂ ਦੀਆਂ ਜ਼ਮੀਨਾਂ ਧੱਕੇ ਨਾਲ ਅਕਵਾਇਰ ਕੀਤੀਆਂ ਜਾ ਰਹੀਆਂ ਨੇ। ਮੇਰੇ ਹਲਕੇ ਦੇ ਵਿੱਚ ਹੀ, ਲੁਧਿਆਣੇ ਦੇ ਵਿੱਚ 24,000 ਕਿੱਲਾ ਜਿਹੜੀ ਉਪਜਾਊ ਜ਼ਮੀਨ, ਝੋਟੇ ਦਾ ਸਿਰ ਜਿਹੜੀ ਜ਼ਮੀਨ ਆ ਜਿਹੜੀ ਧੱਕੇ ਨਾਲ ਸਰਕਾਰ ਅਕਵਾਇਰ ਕਰਨ ਜਾ ਰਹੀ ਆ।
ਉੱਥੇ ਅਰਬਨ ਅਸਟੇਟ ਕਹਿੰਦੇ ਬਣਾਉਣੀ ਆ। ਸੋ ਕਹਿਣ ਤੋਂ ਭਾਵ ਕਿ ਅੱਜ ਬਹੁਤ ਸਾਰੇ ਪਿੰਡਾਂ ਦਾ ਉਜਾੜਾ ਹੋਣ ਜਾ ਰਿਹਾ। ਸੋ ਉਹਦੇ ਲਈ ਕਿਉਂਕਿ ਸ਼੍ਰੋਮਣੀ akali dal ਜੋ ਹਮੇਸ਼ਾ ਹੀ ਪੰਥ ਤੇ ਕਿਸਾਨੀ ਦੇ ਨਾਲ, ਮਜ਼ਦੂਰਾਂ ਨਾਲ ਖੜਨ ਵਾਲੀ ਪਾਰਟੀ ਰਹੀ ਆ, ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਤਿੰਨ ਕਾਲੇ ਕਾਨੂੰਨ ਆਏ, ਉਸ ਸਮੇਂ ਵੀ ਬੇਸ਼ੱਕ ਸਾਡੀ ਪਾਰਟੀ ਦਾ ਸਟੈਂਡ ਪਹਿਲਾਂ ਉਹਨਾਂ ਕਾਨੂੰਨਾਂ ਦੇ ਹੱਕ ਦੇ ਵਿੱਚ ਸੀ, ਲੇਕਿਨ ਉਸ ਸਮੇਂ ਵੀ ਕਿਸਾਨ ਹੋਣ ਦੇ ਨਾਤੇ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਅਤੇ ਜੋ ਅੰਦੋਲਨ ਚੱਲਿਆ ਉਹਦੇ ਵਿੱਚ ਡਟ ਕੇ ਕਿਸਾਨਾਂ ਦਾ ਸਾਥ ਦਿੱਤਾ। ਜਿੱਥੇ ਵੀ ਪੰਥਕ ਮਸਲੇ ਆਏ, ਉੱਥੇ ਵੀ ਪੰਥ ਦੇ ਨਾਲ ਡਟ ਕੇ ਖੜੇ ਆ ਤੇ ਅੱਜ ਵੀ ਜਿਹੜੀਆਂ ਇਹ ਧੱਕੇ ਨਾਲ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ, ਉਹਦੇ ਲਈ ਵੀ ਅਸੀਂ ਡਟ ਕੇ ਕਿਸਾਨਾਂ ਦਾ ਸਾਥ ਦੇਵਾਂਗੇ। ਚਾਹੇ ਨਿੱਜੀ ਤੌਰ ਤੇ ਸਾਡੇ ਕਾਰੋਬਾਰ, ਚਾਹੇ ਸਾਡਾ ਜੋ ਵੀ ਨੁਕਸਾਨ ਹੈਗਾ, ਉਹ ਅਸੀਂ ਹਰ ਤਰ੍ਹਾਂ ਦਾ ਨੁਕਸਾਨ ਆ ਜਿਹੜਾ ਉਹ ਅਸੀਂ ਭੁਗਤਣ ਨੂੰ ਤਿਆਰ ਆ ਅਤੇ ਡਟ ਕੇ ਅਸੀਂ ਕਿਸਾਨਾਂ ਦੇ ਨਾਲ ਇਸ ਧੱਕੇਸ਼ਾਹੀ ਦੇ ਵਿਰੁੱਧ ਅਸੀਂ ਡਟ ਕੇ ਕਿਸਾਨਾਂ ਦਾ ਸਾਥ ਦੇਵਾਂਗੇ। ਸੋ ਇਸ ਲਈ ਤੁਸੀਂ ਸਾਰੇ ਹੀ ਅੱਜ ਇੱਥੇ ਪਹੁੰਚੇ ਹੋ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ, ਤੁਹਾਡਾ ਮੈਂ ਫਿਰ ਧੰਨਵਾਦ ਕਰਦਾ, ਕਿਉਂਕਿ ਇਹ ਇਲਾਕਾ ਜਿਹੜਾ, ਜਿਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕੀਤਾ ਗਿਆ, ਕੈਪਟਨ ਕਮਲਜੀਤ ਸਿੰਘ ਜੀ ਜੋ ਸ਼੍ਰੋਮਣੀ akali dal ਦੇ ਬਹੁਤ ਹੀ ਸੀਨੀਅਰ ਆਗੂ ਰਹੇ ਨੇ ਅਤੇ ਬਹੁਤ ਵੱਡੀ ਉਹਨਾਂ ਦੀ ਦੇਣ ਆ ਪੰਜਾਬ ਨੂੰ ਅਤੇ ਖਾਸ ਤੌਰ ਤੇ ਇਸ ਇਲਾਕੇ ਨੂੰ ਉਹਨਾਂ ਨੇ ਬੜੀ ਮਿਹਨਤ ਕਰਕੇ, ਜੋ ਜਿਸ ਤਰ੍ਹਾਂ ਪਹਿਲਾਂ ਦੱਸਿਆ ਗਿਆ ਕਿ ਇਲਾਕਾ ਪਹਿਲਾਂ ਕਾਂਗਰਸ ਨਾਲ ਚੱਲਦਾ ਸੀ, ਲੇਕਿਨ ਇਸ ਇਲਾਕੇ ਦੇ ਲੋਕਾਂ ਨੂੰ ਸ਼੍ਰੋਮਣੀ akali dal ਦੇ ਨਾਲ, ਪੰਥ ਨਾਲ ਜੋੜਿਆ ਅਤੇ ਇਸ ਇਲਾਕੇ ਦੇ ਵਿੱਚ ਵੱਡੇ ਪੱਧਰ ਤੇ ਉਹਨਾਂ ਨੇ ਵਿਕਾਸ ਦੇ ਕੰਮ ਕਰਵਾਏ। ਕੱਲ੍ਹ ਹੀ ਬਹੁਤ ਵੱਡਾ ਘਾਟਾ ਜਿਹੜਾ ਪੰਥ ਨੂੰ ਪਿਆ, ਸਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ, ਜੋ ਸਾਡੇ ਸ਼੍ਰੋਮਣੀ akali dal ਦੇ ਬਹੁਤ ਹੀ ਸੀਨੀਅਰ ਆਗੂ ਸਨ, ਸਾਨੂੰ ਅਚਾਨਕ ਵਿਛੋੜਾ ਦੇ ਗਏ। ਉਹਨਾਂ ਦਾ ਵੀ ਪੰਜਾਬ ਦੀ ਤਰੱਕੀ ਦੇ ਵਿੱਚ, ਸਿੱਖ ਕੌਮ ਦੀ ਚੜ੍ਹਦੀ ਕਲਾ ਦੇ ਵਿੱਚ, ਸ਼੍ਰੋਮਣੀ akali dal ਦੀ ਮਜ਼ਬੂਤੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਸੋ ਜਿਹੜਾ ਉਹਨਾਂ ਦਾ ਜਾਣ ਦਾ ਘਾਟਾ, ਉਹ ਵੀ ਕਦੇ ਪੰਥ ਨੂੰ, ਪੰਜਾਬ ਨੂੰ ਅਤੇ ਸ਼੍ਰੋਮਣੀ akali dal ਨੂੰ ਘਾਟਾ ਕਦੇ ਜਿਹੜਾ ਪਿਆ ਪੂਰਾ ਨਹੀਂ ਹੋ ਸਕਦਾ। ਇਸ ਲਈ ਮੈਂ ਤੁਹਾਨੂੰ ਇਹੀ ਅਪੀਲ ਕਰਨ ਲਈ ਆਇਆ ਕਿ ਜਿਹੜੀ ਭਰਤੀ ਚੱਲ ਰਹੀ ਆ ਬੜੀ ਪਾਰਦਰਸ਼ੀ ਢੰਗ ਦੇ ਨਾਲ, ਜੋ ਸਾਨੂੰ ਹੁਕਮਨਾਮਾ ਜਿਹੜਾ ਜਾਰੀ ਹੋਇਆ ਉਹਦੇ ਵਿੱਚ ਵੀ ਲਿਖਿਆ ਕਿ ਆਧਾਰ ਕਾਰਡ ਦੇ ਨਾਲ ਅਤੇ ਹਰੇਕ ਮੈਂਬਰ ਦਾ ਟੈਲੀਫੋਨ ਨੰਬਰ, ਪਰਿਵਾਰ ਦੇ ਮੁਖੀ ਦਾ, ਜੇ 5 ਮੈਂਬਰ ਨੇ ਤਾਂ ਮੁਖੀ ਦਾ ਨੰਬਰ ਸਾਰਿਆਂ ਤੇ ਉਹੀ ਟੈਲੀਫੋਨ ਨੰਬਰ ਤੁਸੀਂ ਲਿਖ ਸਕਦੇ ਹੋ ਤੇ ਹਰੇਕ ਦਾ ਆਧਾਰ ਕਾਰਡ ਨੰਬਰ। ਪਾਰਦਰਸ਼ੀ ਭਰਤੀ ਆਪਾਂ ਕਰਨੀ ਆ ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਅਸੀਂ, ਸੰਗਤ ਨੂੰ ਅਸੀਂ ਨਾਲ ਜੋੜ ਸਕੀਏ। ਇਹਦੇ ਵਿੱਚ ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਕੋਈ ਵਿਅਕਤੀ ਆ, ਹਿੰਦੂ, ਮੁਸਲਮ, ਸਿੱਖ, ਈਸਾਈ, ਕਿਉਂਕਿ ਇਹ ਭਰਤੀ ਚੱਲ ਰਹੀ ਹੈ ਸ਼੍ਰੋਮਣੀ akali dal ਦੀ, ਸੋ ਕੋਈ ਵੀ ਵਿਅਕਤੀ ਹੈ ਜਿਹੜਾ ਇਹਦਾ ਮੈਂਬਰ ਬਣ ਸਕਦਾ। ਉਸ ਦੀ ਉਮਰ ਆ ਜਿਹੜੀ 18 ਸਾਲ ਤੋਂ ਵੱਧ ਹੋਣੀ ਚਾਹੀਦੀ ਆ। ਇਸ ਦੇ ਨਾਲ ਹੀ ਵਿਦੇਸ਼ਾਂ ਦੇ ਵਿੱਚ ਵੀ ਆਨਲਾਈਨ ਭਰਤੀ ਸ਼ੁਰੂ ਕੀਤੀ ਗਈ ਆ। ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਤੁਹਾਡੇ ਪਰਿਵਾਰ ਦੇ ਮੈਂਬਰ, ਜਿਹੜੇ ਤੁਹਾਡੇ ਜਾਣਕਾਰ ਬੈਠੇ ਨੇ, ਉਹਨਾਂ ਨੂੰ ਵੀ ਆਪਾਂ ਆਨਲਾਈਨ ਭਰਤੀ ਹੈ ਜਿਹੜੀ www.akalidalbharti.com ਇਸ ਵੈਬਸਾਈਟ ਤੇ ਜਾ ਕੇ ਤੁਸੀਂ ਉਹ ਤੇ ਮੈਂਬਰ ਬਣ ਸਕਦੇ ਹੋ। ਸੋ ਇਸ ਲਈ ਆਪਾਂ ਵੱਧ ਤੋਂ ਵੱਧ ਜਿਹੜੇ ਮੈਂਬਰ ਆ ਜਿਹੜੇ ਸ਼੍ਰੋਮਣੀ akali dal ਦੇ ਬਣਾਈਏ, ਇਸ ਭਰਤੀ ਦੇ ਵਿੱਚ ਡਟ ਕੇ ਆਪਾਂ ਸਹਿਯੋਗ ਦਈਏ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਹੀ ਮਜ਼ਬੂਤ ਇੱਕ ਪੰਥਕ ਪਲੇਟਫਾਰਮ ਅਸੀਂ ਤਿਆਰ ਕਰ ਸਕੀਏ।